2 ਸਾਲ ਦੇ ਲਗਭਗ, ਲਗਭਗ 2 ਸਾਲ ਦੇ ਲਗਭਗ ਰੋਪੜ ਜੇਲ੍ਹ 'ਚ ਰਿਹਾ। ਉਸ ਕੇਸ ਦਾ ਵੀ ਨਹੀਂ ਪਤਾ ਜਿਹੜੇ ਕੇਸ 'ਚ ਰੱਖਿਆ ਸੀ। ਕੇਸ 'ਚ ਕਿਹੜੇ 'ਚ ਰੱਖਿਆ ਸੀ? ਕੋਈ ਕੇਸ ਨਹੀਂ ਸੀ। ਉੱਥੇ ਇੱਕ ਐਮਐਲਏ ਐਮਪੀ ਕੋਰਟ ਹੈ ਯੂਪੀ 'ਚ, ਉਹਦੇ ਵਿੱਚ ਉਹਦਾ ਕੇਸ ਲੱਗ ਗਿਆ। ਉਹ 2 ਮਹੀਨੇ 3 ਮਹੀਨਿਆਂ 'ਚ ਉਹਨੂੰ ਸਜ਼ਾ ਹੋਣ ਵਾਲੀ ਸੀ। ਤੇ ਇਹ ਅੰਸਾਰੀ ਜਿਹੜਾ, ਇਹਨੇ ਪੰਜਾਬ ਸਰਕਾਰ ਨਾਲ ਸੰਪਰਕ ਕਿਹੜੇ ਚੈਨਲ ਤੋਂ ਕੀਤਾ? ਕੈਪਟਨ ਸਾਹਿਬ ਨੂੰ ਮੈਂ ਦੱਸ ਦੇਣਾ ਚਾਹੁੰਦਾ, ਉਹ ਕਹਿੰਦੇ ਮੈਂ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ। ਰਣਿੰਦਰ ਨੂੰ ਪੁੱਛ ਲਿਓ, ਤੁਹਾਡੇ ਬੇਟੇ ਨੂੰ ਪੁੱਛ ਲਿਓ ਵੀ ਉਹ ਕਿੰਨੀ ਕੁ ਵਾਰੀ ਮਿਲਿਆ ਜ਼ਿੰਦਗੀ 'ਚ। ਸੰਪਰਕ ਕਰਕੇ ਇੱਕ ਇੱਥੇ ਥ੍ਰੈਟ ਦੀ FIR ਕਰਾ ਕੇ ਉਹਨੂੰ ਲੈ ਆਏ, ਉਹਦੀ ਸੇਵਾ ਸ਼ੁਰੂ ਹੋ ਗਈ। ਘੱਟੋ ਘੱਟ 25 ਵਾਰ ਤੋਂ ਵੱਧ ਯੂਪੀ ਪੁਲਿਸ ਨੇ ਕਿਹਾ ਸਾਡਾ ਬੰਦਾ ਸਾਨੂੰ ਦੇ ਦਿਓ। ਕਦੇ ਕਹਿੰਦੇ ਰੀੜ੍ਹ ਦੀ ਹੱਡੀ ਨਹੀਂ ਠੀਕ ਹੈਗੀ, ਕਦੇ ਕਹਿੰਦੇ ਸਰਵਾਈਕਲ ਦੀ ਪ੍ਰੋਬਲਮ ਹੈ, ਟਰੈਵਲ ਨਹੀਂ ਕਰ ਸਕਦਾ। 25 ਦੀਆਂ 25 ਚਿੱਠੀਆਂ 'ਚ ਜਵਾਬ ਦਿੱਤਾ ਅਸੀਂ ਨਹੀਂ ਦਿੰਦੇ। ਉਹਦੀ ਸੇਵਾ ਚੱਲ ਰਹੀ ਸੀ, ਉਹਦੀ ਵਾਈਫ ਆ ਕੇ 2-2 ਮਹੀਨੇ ਇੱਥੇ ਰਹਿੰਦੀ ਸੀ, ਜੇਲ੍ਹ ਦੇ ਮਗਲੇ ਪਾਸੇ ਕੋਠੀ ਲੈ ਲਈ ਸੀ। ਫਿਰ ਯੂਪੀ ਪੁਲਿਸ ਗਈ ਸੁਪਰੀਮ ਕੋਰਟ 'ਚ, ਸੁਪਰੀਮ ਕੋਰਟ ਨੂੰ ਕਿਹਾ ਉਹਨਾਂ ਨੇ ਕਿ ਸਾਨੂੰ ਬੰਦਾ ਨਹੀਂ ਦਿੰਦੇ ਜੀ ਪੰਜਾਬ ਪੁਲਿਸ ਵਾਲੇ, ਸਾਡਾ ਬੰਦਾ ਹੀ ਨਹੀਂ, ਉਹਦੇ ਕੇਸ ਚੱਲਦੇ ਨੇ। ਇਸ ਕੇਸ ਨੂੰ ਲੜਨ ਲਈ ਵਕੀਲ ਕੀਤੇ ਗਏ ਕਿ ਆਪਾਂ ਦੇਣਾ ਨਹੀਂ ਬੰਦਾ ਇਹ। ਵਕੀਲਾਂ ਦੀ ਫੀਸ ਬਣ ਗਈ 55 ਲੱਖ। ਉਹ 55 ਇਨ ਦਾ ਮੀਨ ਟਾਈਮ ਇਹਨਾਂ ਦੀ ਸਰਕਾਰ ਬਣੀ। 55 ਲੱਖ ਰੁਪਏ ਦਾ ਬਿੱਲ ਤਾਂ ਮੇਰੇ ਕੋਲ ਹੀ ਆਊਗਾ ਨਾ। ਜਦੋਂ ਮੇਰੇ ਕੋਲ 55 ਲੱਖ ਦਾ ਬਿੱਲ ਆਇਆ ਤਾਂ ਵਕੀਲਾਂ ਦੇ ਪੈਸੇ ਤਾਂ ਸਾਨੂੰ ਦੇਣੇ ਪੈਣਗੇ ਨਾ, ਠੀਕ ਹੈ ਨਾ। ਮੈਂ ਕਿਹਾ ਵੀ ਇਹ 55 ਲੱਖ ਆਪਾਂ ਖਜ਼ਾਨੇ ਚੋਂ ਕਿਉਂ ਦੇਵਾਂਗੇ? ਇਹ 55 ਲੱਖ ਉਹਨਾਂ ਤੋਂ ਵਸੂਲਣਾ ਚਾਹੀਦਾ ਜਿਨ੍ਹਾਂ ਨੇ ਬਿਨਾਂ ਕਿਸੇ ਕਾਰਨ ਤੋਂ ਇੱਥੇ ਰੱਖਿਆ ਉਹਨਾਂ ਨੂੰ। ਤਾਂ ਜੇਲ੍ਹ ਮੰਤਰੀ ਸਾਹਿਬ ਕਹਿੰਦੇ ਵੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ। 2021 ਚੋਂ ਚਿੱਠੀ ਲਿਖ ਰਹੇ ਨੇ ਵੀ ਪਾਰਟੀ ਦੀ ਬਹੁਤ ਕਿਰਕਿਰੀ ਹੋ ਰਹੀ ਹੈ, ਮੂਹਰੇ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਮੀਡੀਆ ਸਵਾਲ ਪੁੱਛਦਾ, ਮੈਂ ਕੀ ਜਵਾਬ ਦੇਵਾਂ, ਮੈਨੂੰ ਤਾਂ ਤੁਸੀਂ ਦੱਸਦੇ ਨਹੀਂ ਹੈਗੇ ਕਿ ਤੁਸੀਂ ਲਿਆ ਕੇ ਉਹਨੂੰ ਰੱਖ ਰੱਖਿਆ ਅੰਸਾਰੀ ਨੂੰ। ਇਹ ਚਿੱਠੀ ਹੈ ਨਾ, ਮੈਂ ਲਿਖੀ ਹੈ ਚਿੱਠੀ, ਸੁਖਜਿੰਦਰ ਰੰਧਾਵਾ ਨੇ ਲਿਖੀ ਹੈ। ਇਹਦਾ ਮਤਲਬ ਜੇਲ੍ਹ ਮੰਤਰੀ ਕਹਿ ਰਿਹਾ ਸੀ ਤੁਸੀਂ ਗ੍ਰਹਿ ਮੰਤਰੀ ਹੋ, ਮੈਨੂੰ ਤਾਂ ਦੱਸ ਦਿਆ ਕਰੋ। ਤੇ ਗ੍ਰਹਿ ਮੰਤਰੀ ਕੌਣ? ਮੁੱਖ ਮੰਤਰੀ ਕੈਪਟਨ ਸਾਹਿਬ। ਕੈਪਟਨ ਸਾਹਿਬ ਕਹਿੰਦੇ ਮੈਂ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ। ਅੱਛਾ, ਮੈਨੂੰ ਕਹਿੰਦੇ ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ, ਐਂ ਸਰਕਾਰਾਂ ਚੱਲਦੀਆਂ ਹੁੰਦੀਆਂ ਫਿਰ ਜਿਹੜੀ ਇਹਨਾਂ ਦੀ। ਨਾ ਮੁੱਖ ਮੰਤਰੀ ਨੂੰ ਪਤਾ ਕੌਣ ਹੈ, ਨਾ ਜੇਲ੍ਹ ਮੰਤਰੀ ਨੂੰ ਪਤਾ ਕੌਣ ਹੈ, ਕੋਈ ਵੀ ਆਈ ਗਿਆ ਜੇਲ੍ਹ 'ਚ, ਕੋਈ ਵੀ ਜਾਈ ਗਿਆ। ਇਸ ਕਰਕੇ ਰਿਕਵਰੀ 55 ਲੱਖ ਦੀ ਹੋਊ। ਰੰਧਾਵਾ ਸਾਹਿਬ, ਕੈਪਟਨ ਸਾਹਿਬ, ਇਹ ਗੱਲ ਮੇਕ ਸ਼ੋਰ ਕਰ ਦੇਣਾ ਮੈਂ ਤੁਹਾਨੂੰ। ਉਹ ਕਹਿੰਦੇ ਜਦੋਂ ਹਜੇ ਪੇਮੈਂਟ ਹੋਈ ਹੋਈ ਨਹੀਂ ਫਿਰ ਰਿਕਵਰੀ ਕਾਹਦੀ? ਮੈਂ ਉਹੀ ਤਾਂ ਕਹਿਣਾ ਕਿ ਅਸੀਂ ਪੇਮੈਂਟ ਕਰਨੀ ਤੁਹਾਡੇ ਥਰੂ ਹੈ, ਅਸੀਂ ਕਿਉਂ ਕਰੀਏ? ਜੇ ਦੇਣੀ ਵੀ ਪੈ ਗਈ ਖਜ਼ਾਨੇ ਚੋਂ, ਰਿਕਵਰੀ ਤਾਂ ਫਿਰ ਇਹਨਾਂ ਤੋਂ ਹੀ ਹੋਊਗੀ ਨਾ। ਹਜੇ ਇਕੱਲੇ ਇਹ ਨਹੀਂ ਖੁਲਾਸੇ, ਇਹ ਤਾਂ ਹਜੇ ਬਹੁਤ ਘੱਟ ਨੇ। ਜੋ ਸਮਾਨ ਇਹਨਾਂ ਦਾ ਪਿਆ ਹੈ ਨਾ, ਹੌਲੀ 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 ਕਾਨੂੰਨ ਦੇ ਪ੍ਰੋਸੈਸ 'ਚ ਆਊਗਾ। ਤੇ ਨਾਲ ਇਹ ਵੀ ਪੁੱਛ ਲਾਂਗੇ, ਰੋਪੜ ਜ਼ਿਲ੍ਹੇ ਦੇ ਵਿੱਚ ਹੀ ਅੰਸਾਰੀ ਦੇ ਬੇਟੇ ਤੇ ਅੰਸਾਰੀ ਦੇ ਭਤੀਜੇ ਦੇ ਨਾਂ ਤੇ ਵਕਫ ਬੋਰਡ ਦੀ ਜ਼ਮੀਨ ਹੈ, ਇਹਦੇ ਚ ਹੈ ਅੱਬਾਸ ਅੰਸਾਰੀ ਐਂਡ ਸ਼੍ਰੀ ਉਮਰ ਅੰਸਾਰੀ। ਕਿੱਥੋਂ ਦੀ ਹੈ ਜੀ ਇਹ? ਰੋਪੜ ਦੀ ਜ਼ਮੀਨ ਹੈ ਜੀ। ਆ ਸਾਰਾ ਜਿਹੜਾ ਵਕਫ ਬੋਰਡ ਦੀ ਜ਼ਮੀਨ, ਇੱਕ ਭਤੀਜਾ ਇੱਕ ਬੇਟਾ। ਬਾਕੀ ਇਹ ਤਾਂ ਪਤਾ ਹੋਊ ਇਹਨਾਂ ਨੂੰ, ਰਣਿੰਦਰ ਨੂੰ ਪਤਾ ਹੋਊ ਕੌਣ ਕੌਣ ਨੇ ਇਹ। ਇਹ ਇਸ ਤਰ੍ਹਾਂ ਪੰਜਾਬ ਨੂੰ ਲੁੱਟਦੇ ਰਹੇ ਆ। ਕੈਪਟਨ ਸਾਹਿਬ ਕਹਿੰਦੇ ਮੈਂ ਮਿਲੇ ਨਹੀਂ, ਇਹਦਾ ਮਤਲਬ ਤੁਸੀਂ ਤੁਹਾਡਾ ਬੇਟਾ ਹੀ ਲੁਟਾਈ ਗਿਆ ਫਿਰ। ਜੇ ਤੁਹਾਨੂੰ ਮੁੱਖ ਮੰਤਰੀ ਬਣਾਤਾ 60, ਉਹ ਕਹਿੰਦੇ 9.5 ਸਾਲ ਮੁੱਖ ਮੰਤਰੀ ਰਹੇ, ਭਗਵੰਤ ਮਾਨ 1.5 ਸਾਲ ਹੋਇਆ। ਜਿੰਨਾ 9.5 ਸਾਲ ਚ ਗਏ ਸੀ ਉਹਨਾਂ ਮੈਂ 4 ਦਿਨਾਂ ਚਲਾ ਜਾਂਦਾ ਪੰਜਾਬ 'ਚ। ਇਹੋ ਜਿਹੇ ਤਜਰਬੇ ਦਾ ਕੀ ਕਰੀਏ ਵੀ ਅਸੀਂ? ਉਹ ਅੰਮ੍ਰਿਤਸਰ ਤੋਂ ਐਮਪੀ ਸੀ, ਮੈਂ ਸੰਗਰੂਰ ਤੋਂ। ਮੇਰੀ ਹਾਜ਼ਰੀ 90% ਤੋਂ ਉੱਪਰ ਸੀ ਤੇ ਕੈਪਟਨ ਸਾਹਿਬ ਦੀ ਹਾਜ਼ਰੀ ਕਿੰਨੀ ਸੀ? ਜਿਹੜੇ ਕਹਿੰਦੇ ਅਸੀਂ ਤਜਰਬੇਕਾਰ ਹੁੰਨੇ ਆ, 6% ਲੋਐਸਟ ਇਨ ਇੰਡੀਆ।